ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਸ਼੍ਰੀ ਜ਼ਿਲ੍ਹਾ ਫਰੀਦਕੋਟ ਆ ਪਿੰਡ ਤੇ ਤਹਿਸੀਲ ਇਸ ਪਿੰਡ ਦੀ ਸਾਦਿਕ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਨਗੀਨਾ ਜਰਸੀ ਆ, ਜਿਹੜੀ ਕਿ ਪੰਜਾਬ ਵਾਲੀ ਆ। ਪਹਿਲਾ ਸੂਆ ਸੂਈ ਆ, ਕੁਝ ਕੁ ਚਿਰ ਹੋਇਆ ਸੂਈ ਨੂੰ, ਕੁਝ ਘੰਟੇ ਹੋਏ ਸੂਈ ਨੂੰ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ ਤੇ ਸੁਖਰਾਜ ਭੋਮਾਰਾਮ, ਜਿਹੜੇ ਵੀ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾਰਾਮ, ਉਹ ਵੀ ਫੋਲੋ ਕਰ ਲਿਓ। ਤੇ ਆਓ ਜਾਣਕਾਰੀ ਬਾਈ ਨਾਲ ਕਰਦੇ ਹਾਂ ਸਾਂਝੀ। ਤੇ ਹੋਰ ਜਿਹੜੇ ਪਸ਼ੂ ਆ ਦੋਸਤੋ, ਜਿੰਨੀਆਂ ਵੀ ਵੀਡੀਓ ਬਣੀਆਂ ਆਪਣੇ ਇਸ ਘਰ ਦੀਆਂ, ਟੌਪ ਦੇ ਪਸ਼ੂਆਂ ਦੀਆਂ ਬਣੀਆਂ, ਸਾਰੇ ਸੀਮਨ ਚੰਗੇ ਭਰਾਉਂਦਾ ਬਾਈ ਤੇ ਚੰਗੇ ਗਾਂ ਬੱਚੇ ਪੈਦਾ ਹੁੰਦੇ ਆ ਤੇ ਟੌਪ ਰਿਕਾਰਡ ਦੇ ਹੁੰਦੇ ਆ ਦੋਸਤੋ। ਤੇ ਸਾਰੀ ਜਾਣਕਾਰੀ ਲੈਣੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਵਧੀਆ ਜੀ, ਵਧੀਆ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਤੇ ਨਾਮ ਦੱਸ ਦਿਓ।
ਅਹ ਰਾਜਪਾਲ ਸਿੰਘ ਨਾਮ ਹੈ ਜੀ।
ਠੀਕ ਹੈ ਜੀ।
ਨੜਿੰਨਵੇਂ ਇੱਕ ਇਕਿਆਲੀ ਨੜਿੰਨਵੇਂ ਛੇ ਸੌ ਚਾਰ।
ਨੜਿੰਨਵੇਂ ਇੱਕ ਇਕਿਆਲੀ ਨੜਿੰਨਵੇਂ ਛੇ ਸੌ ਚਾਰ।
ਨੜਿੰਨਵੇਂ ਛੇ ਸੌ ਚਾਰ। ਹਾਂਜੀ।
ਤੇ ਬਾਈ ਵੈੜ ਘਰ ਦੀ ਆ ਆਪਣੀ ਜੀ?
ਹਾਂਜੀ।
ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਸੀਮਨ ਸੀਗਾ ਆਪਣਾ ਰੇਂਜਰ ਬੁੱਲ ਦੀ ਹੈ।
ਰੇਂਜਰ ਬੁੱਲ ਦੀ।
ਹਾਂਜੀ।
ਤੇ ਪਹਿਲਾ ਸੂਆ ਸੂਈ ਆ?
ਹਾਂਜੀ, ਖੀਰੀ ਹੈ ਜੀ।
ਖੀਰੀ ਆ ਮੂੰਹ ਦੀ।
ਹਾਂਜੀ।
ਤੇ ਕਿੰਨਾ ਕੁ ਧਾਰਾਂ ਕਿੰਨੀਆਂ ਕੱਢ ਦੂਗੀ ਬਾਈ ਪਹਿਲੇ ਸੂਏ?
ਇਹ ਦੇਊਗੀ ਰਿਕਾਰਡ ਚੌਵੀ ਪੱਚੀ ਮੌਜ ਨਾਲ ਹੀ ਦੇ ਦੂਗੀ।
ਠੀਕ ਆ ਜੀ। ਤੇ ਮਗਰ ਇਹਦੇ ਕੀ ਆ ਬੱਚਾ ਜੀ?
ਬੱਚਾ ਐਕਸਪਾਇਰ ਹੋ ਗਿਆ ਜੀ।
ਐਕਸਪਾਇਰ ਹੋ ਗਿਆ ਜੀ?
ਹਾਂਜੀ।
ਠੀਕ ਆ, ਜੇਰ ਜੂਰ ਦੀ ਓਕੇ ਆ ਜੀ?
ਹਾਂ, ਜੇਰਾ ਵੀ ਪਈ ਆ।
ਲਓ ਜੀ, ਬੱਚਾ ਐਕਸਪਾਇਰ ਹੋ ਗਿਆ, ਹੁਣੇ ਹੀ ਸੂਈ ਆ।
ਹੁਣੇ ਪਈ ਹੈ ਜੀ।
ਆ ਜੇਰ ਪਈ ਆ, ਪ੍ਰੋਪਰ ਜੇਰ ਪੈ ਚੁੱਕੀ ਹੈ ਦੋਸਤੋ। ਕਿੰਨੇ ਘੰਟੇ ਹੋ ਗਏ ਬਾਈ ਸੂਈ ਨੂੰ?
ਇਹ ਦੋ ਢਾਈ ਘੰਟੇ ਹੋ ਗਏ ਜੀ।
ਦੋ ਢਾਈ ਘੰਟੇ ਸੂਈ ਨੂੰ ਹੋ ਗਏ। ਲਓ ਵੀ ਮਿੱਤਰੋ, ਰੇਂਜਰ ਬੁੱਲ ਦੀ ਆ, ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ, ਬਹੁਤ ਹੀ ਮੋਟਾ ਥਣ, ਜਿਵੇਂ ਸਾਹੀਵਾਲ ਦੇ ਥਣ ਲੱਗਿਆ ਹੁੰਦਾ ਇਸ ਤਰ੍ਹਾਂ ਦਾ ਸੋਹਣਾ ਥਣ ਲੱਗਿਆ। ਵਿਰਲੀਆਂ ਵੱਛੀਆਂ ਨੂੰ ਦੋਸਤੋ ਇਹੋ ਜਿਹੇ ਥਣ ਲੱਗਦੇ ਆ, ਆਮ ਜਰਸੀਆਂ ਨੂੰ ਇਹੋ ਜਿਹੇ ਥਣ ਨਹੀਂ ਲੱਗਦੇ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਉਣੇ ਆ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਹਵਾਨਾ ਉੱਪਰ ਤੱਕ ਫਸਿਆ ਪਿਆ। ਤੇ ਲਓ ਜੀ, ਦੋਨਾਂ ਪਾਸਿਆਂ ਤੋਂ ਜੱਜਮੈਂਟ ਤੁਸੀਂ ਕਰਨੀ ਹੈ। ਬਹੁਤ ਸ਼ਾਨਦਾਰ, ਜਿੰਨੀ ਵੀ ਕਹਿ ਦਈਏ ਦੋਸਤੋ ਉਨੀ ਸਾਫ਼ ਵੈੜ।
ਕੱਦ ਕਾਠ ਬਹੁਤ ਆ ਦੋਸਤੋ, ਬਿਊਟੀ ਪੱਖੋਂ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਮੱਥੇ ਦੇ ਵਿੱਚ ਟੋਆ ਪੈਂਦਾ, ਠੋਡੀ ਉੱਭਰੀ ਹੋਈ ਉੱਪਰਲੇ ਪਾਸੇ ਨੂੰ, ਤੇ ਤੋਰ ਕੇ ਵਿਖਾ ਦੀ। ਲਓ ਵੀ ਮਿੱਤਰੋ, ਉਧਰਲੇ ਪਾਸੇ ਨਾ ਸੂਰਜ ਪੈਂਦਾ, ਜਿੰਨੀ ਕੁ ਹੋ ਸਕੀ ਤੁਹਾਨੂੰ ਫੁੱਲ ਵਿਖਾਵਾਂਗੇ ਤੋਰ ਕੇ। ਬਾਕੀ ਉਧਰੋਂ ਆਉਂਦੀ ਦੀ ਤੁਹਾਨੂੰ ਵੀਡੀਓ ਦਿਖਾ ਦਿਆਂਗੇ ਤੁਰਦੀ ਦੀ। ਜਿੱਡੀ ਵਹਿੜ ਦੋਸਤੋ ਓਡਾ ਹੀ ਹਵਾਨਾ, ਦੇਖ ਸਕਦੇ ਹੋ ਤੁਸੀਂ, ਮੱਲਾਂ ਵਾਂਗੂ ਤੁਰਦੀ, ਤੁਰਿਆ ਨਹੀਂ ਜਾਂਦਾ ਵਹਿੜ ਤੋਂ। ਕੱਦ ਕਾਠ ਪੰਜਾਬ ਵਾਲਾ ਦੋਸਤੋ, ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਜਿਸ ਵੀ ਕਿਸੇ ਮੇਰੇ ਵੀਰ ਭਰਾ ਦੇ ਇਹ ਵਹਿੜ ਪਸੰਦ ਆ ਤਾਂ ਨੰਬਰ ਸਕਰੀਨ ਦੇ ਉੱਪਰ ਚੱਲੂਗਾ, ਫੋਨ ਕਰ ਲਿਓ। ਦੇਖ ਸਕਦੇ ਹੋ ਦੋਸਤੋ, ਮਸ਼ਕ ਵਾਂਗੂ ਹਵਾਨਾ ਪੂਰਾ ਤਣਿਆ ਪਿਆ। ਹਾਂਜੀ, ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ ਚ ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਕਰਦੇ।
ਲਓ ਵੀ ਸੱਜਣੋ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਇੱਕ ਲੱਖ ਦਸ ਹਜ਼ਾਰ ਰੁਪਈਆ ਮੁੱਲ ਆ। ਤੇ ਉੱਪਰਲੇ ਪਾਸੇ ਬਾਈ ਜੀ ਹਰਾਂ ਦਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਤੇ ਬੱਚਾ ਤੁਹਾਨੂੰ ਦਿਖਾਉਣੇ ਆ ਦੋਸਤੋ ਜਿਹੜਾ ਐਕਸਪਾਇਰ ਹੋਇਆ, ਵੀ ਅਗਲਾ ਕਹਿ ਦਿੰਦਾ ਵੀ ਕਿਤੇ ਵੀਡੀਓ ਬਣਾਈ ਜਾਂਦਾ।
ਪਾਸ ਪਾਸੇ ਨਾ ਕਰ ਲਿਆ ਹੋ।
ਆਹ ਬੱਚਾ ਦੋਸਤੋ, ਹੈਲੋ, ਆਹ ਬੱਚਾ ਜੀ। ਸੋ ਦੋਸਤੋ ਸੰਪਰਕ ਕਰ ਲਿਓ ਤੇ ਸੌਦਾ ਤੁਹਾਡਾ ਹੋ ਜਾਣਾ, ਆ ਕੇ ਦੇਖੋਗੇ ਤਾਂ ਵੈੜ ਤੁਹਾਡੇ ਪਸੰਦ ਆਊਗੀ ਦੋਸਤੋ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।